ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਨੇ ਸਰਕਾਰੀ ਹਸਪਤਾਲ ਵਿੱਚ ਕੀਤੀ ਅਚਨਚੇਤ ਚੈਕਿੰਗ ਮਰੀਜ਼ਾਂ ਨਾਲ ਗੱਲਬਾਤ ਕਰਕੇ ਮਿਲ ਰਹੀਆਂ ਸਿਹਤ ਸਹੂਲਤਾਂ ਦਾ ਲਿਆ ਜਾਇਜ਼ਾ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਨੇ ਸਰਕਾਰੀ ਹਸਪਤਾਲ ਬਟਾਲਾ ਵਿਖੇ ਅਚਨਚੇਤ ਚੈਕਿੰਗ ਕੀਤੀ ਅਤੇ ਮਰੀਜ਼ਾਂ ਨੂੰ ਮਿਲ ਰਹੀਆਂ ਸਿਹਤ ਸਹੂਲਤਾਂ ਦਾ ਜਾਇਜ਼ਾ ਵੀ ਲਿਆ ਇਸ ਮੌਕੇ ਉਹਨਾਂ ਦੇ ਨਾਲ ਆਪ ਆਗੂ ਅਤੇ ਬਟਾਲਾ ਵਿਧਾਇਕ ਅਮਨ ਸ਼ੇਰ ਸਿੰਘ ਕਲਸੀ ਦੇ ਭਰਾ ਅਮਰਤ ਕਲਸੀ ਅਤੇ ਡਿਪਟੀ ਮੈਡੀਕਲ ਕਮਿਸ਼ਨਰ ਰੋਮੀ ਮਹਾਜਨ ਵੀ ਸਨ ਰਮਨ ਬਹਿਲ ਨੇ ਮਰੀਜ਼ਾਂ ਨਾਲ ਗੱਲਬਾਤ ਕਰਕੇ ਉਹਨਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਅਤੇ ਉਹਨਾਂ ਕੋਲੋਂ ਹਸਪਤਾਲ ਵਿੱਚ ਮਿਲ ਰਹੀਆਂ ਸਿਹਤ ਸਹੂਲਤਾਂ ਤੇ ਮੁਫਤ ਦਵਾਈਆਂ ਬਾਰੇ ਵੀ ਜਾਣਕਾਰੀ ਹਾਸਲ ਕੀਤੀ ਉਹਨਾਂ ਕਿਹਾ ਕਿ ਉਹ ਸੁਨਿਸ਼ਚਿਤ ਕਰ ਰਹੇ ਨੇ ਕਿ ਹਸਪਤਾਲ ਵਿੱਚ ਜਿਹੜੀ-ਜਿਹੜੀ ਕਮੀ ਹੈ ਉਹਨਾਂ ਦੇ ਧਿਆਨ ਵਿੱਚ ਲਿਆਂਦੀ ਗਈ ਹੈ ਉਹਨਾਂ ਨੂੰ ਜਲਦੀ ਦੂਰ ਕੀਤਾ ਜਾਵੇ ਫਿਰ ਵੀ ਜੇਕਰ ਕੋਈ ਕਮੀ ਰਹਿ ਜਾਂਦੀ ਹੈ ਤਾਂ ਬਟਾਲਾ ਵਿਧਾਇਕ ਅਮਨ ਸ਼ੇਰ ਸਿੰਘ ਕਲਸੀ ਜਾਂ ਫਿਰ ਉਹਨਾਂ ਦੇ ਧਿਆਨ ਵਿੱਚ ਲਿਆਂਦੀ ਜਾਵੇ ਨਾਲ ਹੀ ਉਹਨਾਂ ਨੇ ਕਿਹਾ ਕਿ ਸੁਪਾ ਸਰਕਾਰ ਵੱਲੋਂ ਜਿੱਥੇ ਨਸ਼ੇ ਦੇ ਖਿਲਾਫ ਨਿਰਣਾਇਕ ਲੜਾਈ ਸ਼ੁਰੂ ਕੀਤੀ ਗਈ ਹੈ ਉੱਥੇ ਹੀ ਨਸ਼ੇ ਦੀ ਆਦੀ ਨੌਜਵਾਨਾਂ ਨੂੰ ਸੁਧਾਰਨ ਲਈ ਉਹ ਸੈਂਟਰਾਂ ਤੇ ਹੋਰ ਨਸ਼ਾ ਛਡਾਊ ਕੇਂਦਰਾਂ ਵਿੱਚ ਇਲਾਜ ਸ਼ੁਰੂ ਕਰ ਦਿੱਤਾ ਗਿਆ ਹੈ ਸਬ ਡਿਵੀਜ਼ਨ ਹਸਪੀਟਲ ਬਟਾਲਾ ਦੇ ਵਿੱਚ ਆਏ ਆ ਔਰ ਸਭ ਤੋਂ ਪਹਿਲਾਂ ਮੇਰੇ ਨਾਲ ਅਮਰਿਤ ਕਲਸੀ ਜੀ ਜਿਹੜੇ ਅਮਨ ਸ਼ੇਰ ਸਿੰਘ ਗਲਸੀ ਜੀ ਐਮ ਐਲ ਏ ਸਾਹਿਬ ਦੇ ਛੋਟੇ ਬ੍ਰਦਰ ਨੇ ਮੈਂ ਇੱਕ ਗੱਲ ਅੱਜ ਤੁਹਾਡੇ ਮੀਡੀਆ ਰਾਹੀਂ ਬਟਾਲੇ ਦੇ ਲੋਕਾਂ ਨੂੰ ਦੱਸਣਾ ਚਾਹਨਾ ਕਿ ਤੁਹਾਡਾ ਹਰਮਨ ਪਿਆਰਾ ਨੁਮਾਇੰਦਾ ਜਿਹਨੂੰ ਬਟਾਲੇ ਦੇ ਲੋਕ ਅਥਾ ਪਿਆਰ ਔਰ ਸਹਿਯੋਗ ਦਿੰਦੇ ਨੇ ਮੇਰੀ ਮਰਜ਼ ਅਮਨ ਸ਼ੇਰ ਸਿੰਘ ਗਲਸੀ ਜੀ ਤੋਂ ਜੋ ਹਮੇਸ਼ਾ ਹਸਪਤਾਲ ਦੇ ਔਰ ਸਮਾਜ ਦੇ ਦੂਸਰੇ ਵਰਗਾ ਲਈ ਸੰਵੇਦਨਸ਼ੀਲ ਨੇ ਔਰ ਮੈਨੂੰ ਰੋਜ਼ ਹੀ ਉਹਨਾਂ ਦਾ ਕੋਈ ਨਾ ਕੋਈ ਮੈਸੇਜ ਲੱਗਦਾ ਕਿ ਸਿਵਲ ਹਸਪੀਟਲ ਨੂੰ ਕਿਸ ਤਰੀਕੇ ਦੇ ਨਾਲ ਇੰਪਰੂਵ ਕਰਨਾ ਔਰ ਉਸ ਲੜੀ ਦੇ ਵਿੱਚ ਮੈਂ ਉਹਨਾਂ ਤੋਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਮੈਂ ਆਪ ਆ ਕੇ ਗਰਾਊਂਡ ਲੈਵਲ ਤੇ ਦੇਖਾਂਗਾ ਕਿ ਇਸ ਹਸਪੀਟਲ ਦੀ ਕੀ ਕਮੀਆਂ ਨੇ ਕੀ ਕੁਝ ਹੋਰ ਹੋਣ ਵਾਲਾ ਪਰ ਇੱਥੇ ਆ ਕੇ ਚੰਗਾ ਲੱਗਾ ਵੇਖ ਕੇ ਬਹੁਤ ਸਾਰੇ ਤੁਸੀਂ মিডিਆ ਸਾਥੀ ਨਾਲ ਮੇਰੇ ਛੱਲੇ ਹੋ ਤੁਸੀਂ ਪੇਸ਼IENTS ਨੂੰ ਵੀ ਮਿਲੇ ਹੋ ਔਰ ਤੁਸੀਂ ਦੇਖਿਆ ਕਿ ਹਰ ਇੱਕ ਨੇ ਹੀ ਪੋਜ਼ਿਟਿਵ ਫੀਡਬੈਕ ਜਿਹੜਾ ਇਸ ਹਸਪੀਟਲ ਦਾ ਦਿੱਤਾ ਮੇਰੇ ਨਾਲ ਡਾਕਟਰ ਰੋਮੀ ਰਾਜਾ ਮਹਾਜਨ ਜੀ ਐਸਐਮਓ ਡੀਐਮਸੀ ਔਰ ਸਾਡੇ ਇੱਥੋਂ ਦੇ ਜਿਹੜੇ ਡਾਕਟਰ ਨੇ ਐਸਐਮਓ ਸਾਹਿਬ ਉਹ ਵੀ ਨਾਲ ਨੇ ਦਵਾਈਆਂ ਜਿਹੜੀਆਂ ਨੇ ਉਹ ਲਗਾਤਾਰ ਹਸਪੀਟਲ ਦੇ ਅੰਦਰੋਂ ਮਿਲ ਰਹੀਆਂ ਨੇ ਟੈਸਟ ਜਿਹੜੇ ਨੇ ਉਹ ਫ੍ਰੀ ਨੇ 250 ਦੇ ਕਰੀਬ ਮੈਡੀਸਨ ਜਿਹੜੀ ਆ ਉਹ ਵੱਖ-ਵੱਖ ਜੜੀਆਂ ਨੇ ਇੱਥੇ ਮੁਹੱਈਆ ਕਰਾਈ ਜਾ ਰਹੀਆਂ ਨੇ ਔਰ ਮੈਂ ਹਜੇ ਹੋਰ ਵੀ ਇਹਨਾਂ ਰਾਊਂਡ ਲੈ ਕੇ ਦੇਖਣਾ ਜੇੜੀ ਕੋਈ ਕਮੀ ਨਜ਼ਰ ਆਊਗੀ ਅਸੀਂ ਉਹ ਸ਼ੈਰੀ ਜੀ ਦੇ ਧਿਆਨ ਦੇ ਵਿੱਚ ਲਿਆ ਕੇ ਜੇ ਵਦੇਰਾ ਕੋਈ ਫੰਡ ਵੀ ਲੋੜ ਹੋਊਗੀ ਤੇ ਸ਼ੈਰੀ ਕਲਸੀ ਜੀ ਦੀ ਅਫਰਟਸ ਦੇ ਨਾਲ ਲੈ ਕੇ ਆਵਾਂਗੇ ਕਿਉਂਕਿ ਉਹਨਾਂ ਦੇ ਮਨ ਦੇ ਉੱਪਰ ਸਿਹਤ ਸੇਵਾਵਾਂ ਦਾ ਜਿਹੜਾ ਅਜੰਡਾ ਹੈ ਉਹ ਬਹੁਤ ਉਹਨਾਂ ਦੇ ਮਨ ਦੇ ਉੱਪਰ ਪ੍ਰਾਇੋਰਟੀ ਆ ਕਿਉਂਕਿ ਜਿੱਥੇ ਉਹ ਬਟਾਲੇ ਦੀ ਨਿਮਾਇੰਦਗੀ ਕਰ ਰਹੇ ਨੇ ਉੱਥੇ ਉਹ ਪਾਰਟੀ ਦੇ ਵਰਕਿੰਗ ਪ੍ਰਧਾਨ ਹੋਣ ਕਰਕੇ ਪੰਜਾਬ ਦੇ ਬਾਕੀ ਹਿੱਸਿਆਂ ਦੇ ਵਿੱਚ ਵੀ ਉਹਨਾਂ ਦਾ ਇੰਟਰਸਟ ਆ ਔਰ ਸਾਡੀ ਕੋਸ਼ਿਸ਼ ਹੋਏਗੀ ਕਿ ਇਹੜਾ ਸਬ ਡਿਵੀਜ਼ਨਲ ਹਸਪੀਟਲ ਬਟਾਲਾ ਇਹ ਬਹੁਤ ਵਧੀਆ ਇੱਕ ਆਪਣੇ ਆਪ ਦੇ ਵਿੱਚ ਐਗਜ਼ਾਮਪਲ ਬਣ ਕੇ ਸਾਹਮਣੇ ਆਵੇ ਹਾਲ ਦੀ ਖੜੀ ਦੇ ਵਿੱਚ 28 ਲੱਖ ਰੁਪਈਆ ਇਹਦੀ ਰੈਨੋਵੇਸ਼ਨ ਵਾਸਤੇ ਇਹਦੇ ਪੇਂਟ ਵਾਸਤੇ भेजया गया ओ ओदी मैं बिनती करूंगा एसएमओ सामने भी डीएमसी में भी और अमरजीत ਤੁਸੀਂ ਆਪ ਇੱਕ ਵਾਰੀ ਘੇੜਾ ਲਾ ਕੇ ਦੇਖੋ ਕਿ ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ ਔਰ ਉਹ ਜਿਹੜੀ ਪੈਸੇ দিয়া ਦੁਰਵਰਤੋਂ ਨਾ ਹੋਵੇ ਉਹ ਪੂਰਾ ਪੈਸਾ ਸਹੀ ਜਿਹੜਾ ਉਹ ਇਸ ਕੰਮ ਲਈ ਲੱਗੇ ਤਾਂ ਕਿ ਲੋਕਾਂ ਨੂੰ ਆਉਣ ਵਾਲੀ ਪੇਸ਼ੈਂਟਸ ਨੂੰ ਉਹਦਾ ਬਹੁਤ ਆਰਾਮ ਮਿਲੇ ਕਿਉਂਕਿ ਇਹ ਗੱਲ ਪੰਜਾਬ ਦੇ ਲੋਕਾਂ ਨੂੰ ਪਤਾ ਕਿ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਔਰ ਭਗਵੰਤ ਮਾਨਜੀ ਦੀ ਕਾਰਜ ਪ੍ਰਣਾਲੀ ਸਿਹਤ ਸੇਵਾਵਾ ਦੇ ਵਿੱਚ ਬਹੁਤ ਰੰਗ ਲੈ ਕੇ ਆਈ ਆ ਔਰ ਡਾਕਟਰ ਬਲਬੀਰ ਸਿੰਘ ਹਣੀ ਜਿਹੜਾ ਸਾਡੇ ਹੈਲਥ ਮਿਨਿਸਟਰ ਨੇ ਉਹ ਆਪਣੇ ਆਪ ਦੇ ਵਿੱਚ ਇਸ profession ਦੇ ਵਿੱਚ ਨੇ ਔਰ ਲਗਾਤਾਰ ਉਹ ਬਹੁਤ ਸਾਰੇ ਉਪਰਾਲੇ ਕਰਕੇ ਜਿਹੜਾ ਸੇਵਾ ਸਿਹਤ ਸੇਵਾਵਾ ਦਾ ਮਿਆਰ ਆ ਉਹਨੂੰ ਉੱਪਰ ਚੁੱਕਣ ਦੀ ਕੋਸ਼ਿਸ਼ ਕਰ ਰਹੇ ਆ ਔਰ ਅਸੀਂ ਚਾਹਾਂਗੇ ਕਿ ਇਹ ਜਿਹੜਾ ਹਸਪੀਟਲ ਆ ਸਿਰਫ ਬਟਾਲੇ ਸ਼ਹਿਰ ਨੂੰ ਨਹੀਂ ਆਲੇ ਦੁਆਲੇ ਜਿੰਨੇ ਰੂਲਰ ਏਰੀਆ ਉਹਨੂੰ ਵੀ ਇਹ ਕੈਕਟਰ ਕਰਦਾ ਸੋ ਕਿਸੇ ਕਿਸਮ ਦੀ ਜਿਹੜੀ ਆ ਕਮੀ ਨਹੀਂ ਰਹਿਣ ਦਿੱਤੀ ਜਾਊਗੀ ਅੱਜ ਇਹਨਾਂ ਨਾਲ ਬੈਠ ਕੇ ਰਿਵਿਊ ਵੀ ਕਰਾਂਗੇ ਜਿੱਥੇ ਕੋਈ ਡਾਕਟਰ ਦੀ ਕਮੀ ਆ ਸਟਾਫ ਦੀ ਕਮੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਪੂਰੀ ਕਰਾਂਗੇ ਔਰ ਤੰਦੇ ਹੀ ਦੇ ਨਾਲ ਬਟਾਲੇ ਦੇ ਲੋਕਾਂ ਨੂੰ ਸਿਹਤ ਸੇਵਾਵਾਂ ਜਿਹੜੀਆਂ ਨੇ ਨੰਬਰ 1 ਤੇ ਲਿਆ ਕੇ ਦਵਾ ਦੇ ਬੈਣ ਸਾਹਿਬ ਜਿਸ ਤਰੀਕੇ ਦੇ ਨਾਲ ਬਹੁਤ ਸਾਰੇ ਨੌਜਵਾਨ ਜਿਹੜੇ ਨਸ਼ੇ ਦੀ ਗ੍ਰਸਟ ਵਿੱਚ ਆ ਗਏ ਆ ਤੇ ਉਹਨਾਂ ਦੇ ਇਲਾਜ ਵਾਸਤੇ ਕੀ ਪ੍ਰਬੰਧ ਕੀਆ ਦੇਖੋ ਇੱਕ ਗੱਲ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਭਗਵੰਤ ਮਾਨ ਜੀ ਦੀ ਸਰਕਾਰ ਪਿਛਲੇ 2.5 ਪੂਨੇ 3 ਸਾਲ ਤੋਂ ਨਸ਼ਿਆਂ ਦੇ ਵਿਰੁੱਧ ਬਹੁਤ ਵੱਡੇ ਪ੍ਰਯਾਸ ਕਰ ਰਹੀ ਸੀ ਔਰ ਅੱਜ ਇੱਕ ਫੈਸਲਾ ਕੋ ਲੜਾਈ ਜਿਹੜੀ ਆ ਉਹ ਪੰਜਾਬ ਸਰਕਾਰ ਲੜ ਰਹੀ ਆ ਉਹਦੇ ਚ ਦੋ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ ਜਿੱਦਾਂ ਤੁਸੀਂ ਸਵਾਲ ਕੀਤਾ ਵੀ ਜਿਹੜੇ ਲੋਕ ਬੱਚੇ ਜਾਂ ਨੌਜਵਾਨ ਨਸ਼ੇ ਦਾ ਸੇਵਨ ਕਰ ਰਹੇ ਨੇ ਉਹਨਾਂ ਵਾਸਤੇ ਓਟ ਸੈਂਟਰ ਜਿਹੜੇ ਨੇ ਉਹ ਤਿਆਰ ਕੀਤੇ ਜਾ ਰਹੇ ਨੇ ਉਹਨਾਂ ਵਿੱਚ ਉਹਨਾਂ ਨੂੰ ਉਹਨਾਂ ਦਾ ਮੈਡੀਕਲ ਟਰੀਟਮੈਂਟ ਵੀ ਕਰਾਂਗੇ ਉਹਨਾਂ ਵਿੱਚ ਜਿਮ ਦਾ ਪ੍ਰੋਵੀਜ਼ਨ ਕਰਾਂਗੇ ਉੱਚ ਸਕਿੱਲ ਡਿਵੈਲਪਮੈਂਟ ਸੈਂਟਰਸ ਤਿਆਰ ਕਰਾਂਗੇ ਤਾਂ ਕਿ ਜਿਹੜੇ ਉਹਨਾਂ ਨੂੰ ਇਸ ਇੱਲਤ ਤੋਂ ਪਰਾ ਕਰਕੇ ਉਹਨਾਂ ਦੀ એનર્ਜੀ ਜਿਹੜੀ ਆ ਉਹ ਠੀਕ ਪਾਸੇ ਲੱਗ ਜਾਏ ਤੇ ਜਿਹੜੇ ਸਪਲਾਈ ਕਰ ਰਹੇ ਨੇ ਜਿਹੜੇ ਤਸਕਰ ਨੇ ਸਮੱਗਲਰਸ ਨੇ ਉਹਨਾਂ ਨੂੰ ਸਰਕਾਰ ਨੇ ਅਲਟੀਮੇਟ ਦਿੱਤਾ ਕਿ ਜਾਂ ਤੇ ਕੰਮ ਛੱਡ ਜਾਓ ਜਾਂ ਫਿਰ ਤੁਹਾਡੀ ਜਗ੍ਹਾ ਜਿਹੜੀ ਆ ਉਹ ਜੇਲ੍ਹਾਂ ਦੀ ਸਲਾਕਾ ਪਿੱਛੇ ਹੋਣਗੀ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਖਾਸ ਕਰ ਸਾਡੇ ਜਿਹੜੇ ਵਰਕਿੰਗ ਪ੍ਰੈਜ਼ੀਡੈਂਟ ਨੇ ਆਮ ਆਦਮੀ ਪਾਰਟੀ ਦੇ ਸੂਬਾ ਦੇ ਅਮਨ ਸ਼ੇਰ ਸਿੰਘ ਕਲਸੀ ਜੀ ਸਾਰੀ ਟੀਮ ਨਸ਼ੇ ਦੇ ਵਿਰੋਧ ਇੱਕ ਨਿਰਣਾਇਕ ਲੜਾਈ ਜਿਹੜੀ ਆ ਉਹ ਲੜ ਰਹੀ ਹੋ ਰੌਣ ਵਾਲੇ ਸਮੇਂ ਦੇ ਵਿੱਚ ਇਹਦੇ ਵਿੱਚ ਇਸ ਜੰਗ ਤੋਂ ਪਾ ਜਿੱਤਾਂਗੇ ਔਰ ਪੰਜਾਬ ਨੂੰ ਇੱਕ ਨਸ਼ਾ ਮੁਕਤ ਸੂਬਾ ਬਣਾ ਕੇ ਦੱਸਾਂਗੇ ਸਾਰੇ ਪੇਰਾ ਬਟਾਲਾ ਹਸਪਤਲ ਦੇ ਅੰਦਰ ਪਤਾਤੀ ਵਾਸਤੇ ਜਾਂ ਹੱਡੀਆਂ ਵਾਸਤੇ ਕੋਈ ਜਿਹਨੂੰ ਡਾਕਟਰ ਉਹਦੇ ਜਾਂਦੇ ਨੇ ਕੋਈ ਡਾਕਟਰ ਸਕਿੰਦ ਹੋ ਗਿਆ ਨਾ ਕੋਈ ਆਸੀ ਗੱਲ ਨਹੀਂ ਹਰਨੀਆਂ ਇੱਕ ਬੜਾ ਛੋਟਾ ਜਿਹਾ ਸਰਜਰੀ ਆ ਔਰ ਜੇ ਕੋਈ ਇਹੋ ਜੀ ਗੱਲ ਆਈ ਆ ਸਾਡੇ ਧਿਆਨ ਦੇ ਵਿੱਚ ਲਿਆਓ ਅਮਰਤ ਹੁਣੀ ਇੱਥੇ ਨੇ ਐਮਐਲਏ ਸਾਹਿਬ ਦੇ ਧਿਆਨ ਚ ਲਾਓ ਪਰ ਅੱਜ ਮੈਂ ਸਨਿਸ਼ਚਿਤ ਕਰਕੇ ਜਾਵਾਂਗਾ ਕਿ ਜਿਹੜੀ ਜਿਹੜੀ ਕਮੀ ਇੱਥੋਂ ਨਜ਼ਰ ਆਊਗੀ ਔਰ ਖਾਸ ਕਰ ਤੁਸੀਂ ਡੈਮੋਕ੍ਰੇਸੀ ਦਾ ਚੌਥਾ ਪਿੱਲਰ ਹੋ ਮੀਡੀਆ ਵਾਲੇ ਤੁਸੀਂ ਜਿਹੜੀ ਕਮੀ ਉਜਾਗਰ ਕਰੋਗੇ ਉਹਨੂੰ ਅਸੀਂ ਚੰਗੀ ਤਰੀਕੇ ਦੇ ਨਾਲ ਨੋਟ ਕਰਕੇ ਮਾਮਲੇ ਸਾਹਿਬ ਦੇ ਵੀ ਧਿਆਨ ਚ ਲਿਆ ਕੇ ਤੰਦ ਹੀ ਦੇ ਨਾਲ ਉਹਨੂੰ ਪੂਰਾ ਕਰਾਂਗੇ ਤਾਂ ਕਿ ਅਗਲੀ ਵਾਰੀ ਜਦੋਂ ਤੁਹਾਨੂੰ ਦੁਬਾਰਾ ਮਿਲੀਏ ਉਹ ਕਮੀ ਪੇਸ਼ੀ ਸਾਹਮਣੇ ਨਾ ਹੋਵੇ। ਸਾਡੇ ਰੈਫਰ ਕਰਨ ਦਾ ਹੁੰਦਾ ਮਰੀਜ਼ ਦਾ ਕਾਫੀ ਇਹ ਕੰਪਲੇਂਟ ਆਉਂਦੀ ਹੈ। ਰੈਫਰ ਬੋਲੋ ਕਹਿੰਦਾ ਮੈਂ ਆਲਰੇਡੀ ਆਉਂਦੇ ਇਨਸਟਰਕਸ਼ਨਾਂ ਦੇ ਦਿੱਤੀਆਂ ਨੇ। ਐਸਐਮਓ ਸਾਹਿਬ ਇੱਥੇ ਨੇ ਡੀਐਮਸੀ ਇੱਥੇ ਨੇ। ਮੈਂ ਉਹਨੂੰ ਕਿਹਾ ਵੀ ਹਾਈ ਮਾਈ ਜਿਹੜਾ ਵਾ ਉਹ ਰੈਫਰ ਨਹੀਂ ਹੋਣਾ ਚਾਹੀਦਾ। ਜਿਹੜਾ ਕੱਲ ਦਾ ਕੇਸ ਰੈਫਰ ਹੋਇਆ ਉਹਦੀ ਇਨਕੁਆਰੀ ਡੀਐਮਸੀ ਨੂੰ ਮੈਂ ਕਿਹਾ ਕਰੋ ਦੇਖੋ ਕਿ ਉਹ ਜੈਨੂਇਨਲੀ ਰੈਫਰ ਹੋਇਆ ਜਾਂ ਨਹੀਂ ਹੋਇਆ। ਜੇ ਗਲਤ ਹੋਇਆ ਤੋਂ ਦੇ ਖਿਲਾਫ ਆਪਾਂ ਐਕਸ਼ਨ ਲਵਾਂਗੇ ਅਸੀਂ ਕੋਈ ਰੈਫਰ ਵਾਲਾ ਜਿਹੜਾ ਸਿਸਟਮ ਆ ਉਹਨੂੰ ਦਿਨ-ਬਦਨ ਘਟਾਉਣਾ ਸਾਡੇ ਡਾਕਟਰ ਜਿਹੜੇ ਇੱਥੇ ਨੇ ਉਹ ਕੰਪੀਟੈਂਟ ਨੇ ਸਾਰੇ ਵਧੀਆ ਨੇ ਸੋ ਕੋਈ ਪ੍ਰਾਈਵੇਟ ਡਾਕਟਰ ਜਿਹੜਾ ਵਾ ਸਾਡੇ ਡਾਕਟਰ ਤੋਂ ਇੰਨਾ ਚੰਗਾ ਨਹੀਂ ਹੈਗਾ ਸਾਡੇ ਡਾਕਟਰ ਵੀ ਬਹੁਤ ਕਾਬਲ ਨੇ ਸੋ ਜਿਹੜਾ ਰੈਫਰ ਵਾਲਾ ਜਿਹੜਾ ਫੀਨੋਮੀਨਾ ਉਹਨੂੰ ਅਸੀਂ ਬਿਲਕੁਲ ਘਟਾਵਾਂਗੇ ਕਦਾ ਕੇ ਇੱਥੇ ਇਲਾਜ ਕੀਤਾ ਜਾਊਗਾ ਸਰ ਇੱਥੇ ਆਪਣੇ ਵੈਂਟੀਲੇਟਰ ਦੀ ਬੜੀ ਕਮੀ ਆ ਜਿਹੜੀ ਕਿ ਪਹਿਲੇ ਵੀ ਇੱਥੇ ਵੈਂਟੀਲੇਟਰ ਮਿਲੇ ਸੀਗੇ ਲੇਕਿਨ ਉਹ ਕਿਸੇ ਹੋਰ ਸ਼ਹਿਰ ਤੋਂ ਲੈ ਕੇ ਸੀਗੇ ਕੋਈ ਨਹੀਂ ਸਰ ਮੈਨੂੰ ਐਸਐਮਓ ਸਾਹਮਣੇ ਆਜੀ ਧਿਆਨ ਦੇ ਵਿੱਚ ਲਿਆਂਦਾ ਅਸੀਂ ਇਹ ਜਿਹੜਾ ਵੈਂਟੀਲੇਟਰ ਵਾਲਾ ਵੀ ਪ੍ਰਪੋਜ਼ਲ ਬਣਾ ਕੇ ਇਹਨੂੰ ਪੂਰਾ ਕਰਾਂਗੇ ਸਭ ਤੋਂ ਪਹਿਲਾਂ ਮੈਂ ਇੱਥੇ ਧੰਨਵਾਦ ਅਰਨਾ ਚਾਹੁੰਦਾ ਸ਼੍ਰੀ ਰਮਨ ਕੁਮਾਰ ਜੀ ਬੈਲ ਜੀ ਦਾ ਪੰਜਾਬ ਹੈਲਥ ਡਿਪਾਰਟਮੈਂਟ ਦੇ ਚੇਅਰਮੈਨ ਨੇ ਉਹ ਸਪੈਸ਼ਲ ਅੱਜ ਸਰਪ੍ਰਾਈਜ਼ ਵਿਜ਼ਿਟ ਤੇ ਪਹੁੰਚੇ ਨੇ ਇਹ ਇਨਸਪੈਕਸ਼ਨ ਲਈ ਪਹੁੰਚੇ ਨੇ ਔਰ ਆਂਦੇਸ ਆਰਿਓਲੀ ਸੁਮਤ ਸਾਹਿਬ ਨੂੰ ਉਸ ਬੰਦੇ ਦਾ ਪਤਾ ਅਰੋ ਪੇਸ਼ੀਐਂਟ ਦਾ ਪਤਾ ਅਰੋ ਜਿਹੜਾ ਰੈਫਰ ਹੋਇਆ ਇਜ਼ੀ ਮਤਲਬ ਠੀਕ ਹੈ ਖਿਆਦਾ ਐਂਡ ਉਹਦੇ ਨਾਲ ਨਾਲ ਹੀ ਪੰਜਾਬ ਸਰਕਾਰ ਨਸ਼ਿਆਂ ਤੇ ਹੈਲਥ ਤੇ ਐਜੂਕੇਸ਼ਨ ਤੇ ਬਹੁਤ ਹੀ ਸ਼ੁਰੂ ਤੋਂ ਬਹੁਤ ਸੀਰੀਅਸ ਰਹੀ ਨੇ ਔਰ ਇਸ ਦੇ ਮੇਨ ਜਿਹੜਾ ਮੋਟਿਵ ਆ ਸਰਦਾਰ ਅਮਨ ਸ਼ੇਰ ਸਿੰਘ ਸ਼ੇਰੀ ਐਲ ਸੀ ਜੀ ਵਰਕਿੰਗ ਪ੍ਰੈਜ਼ੀਡੈਂਟ ਪੰਜਾਬ ਬਹੁਤ ਹੀ એનਰਜੈਟਿਕ ਕਐਮਐਲਏ ਸਾਹਿਬ ਬਟਾਲੇ ਤੋਂ ਪੂਰੇ ਪੰਜਾਬ ਲਈ ਬਹੁਤ ਹੀ ਵਰਕ ਕਰ ਰਹੇ ਨੇ ਔਰ ਇਥੇ ਹੈਲਥ ਡਿਪਾਰਟਮੈਂਟ ਦੇ ਵਿੱਚ ਜਿੱਥੇ ਆਪਾਂ ਖੜੇ ਆ ਸੇਵਲ ਹਸਪੀਟਲ ਬਟਾਲਾ ਦੇ ਵਿੱਚ ਇਥੇ ਹੁਣ ਕੰਰੰਟਲੀ ਬੈਲਸ ਜੀ ਨੇ ਦੱਸਿਆ 28 ਲੱਖ ਰੁਪਇਆ ਆਇਆ ਬਟ ਮੈਂ ਇੱਕੋ ਚੀਜ਼ ਦੱਸਣਾ ਚਾਹੁੰਨਾ ਉਹਦੇ ਵਿੱਚ ਇਹਨਾਂ ਨੇ ਇਹ ਚੀਜ਼ ਕੀਤੀ ਹੈ ਕਿ ਉਹ ਸਿਰਫ ਆਇਆ ਵਾ ਪੇਂਟ ਵਾਸਤੇ ਬਟ ਇਹਨਾਂ ਨੇ ਇਹ ਜਿਹੜੇ ਪੇਂਟ ਦੇ ਨਾਲ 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 ਰੀਨੋਵੇਸ਼ਨ ਦੇ ਅੰਮ ਵੀ ਆ ਉਹਨਾਂ ਨੂੰ ਵੀ ਉਸ ਅਮਾਉਂਟ ਦੇ ਵਿੱਚ ਅਡਜਸਟ ਕਰੋ ਸੋ ਦੈਟ ਹਸਪੀਟਲ ਦੀ ਜਿਹੜੀ ਨੁਹਾਰ ਆ ਹੋਰ ਵਧੀਆ ਤਰ੍ਹਾਂ ਜਿਹੜੀ ਹੈ ਸੋਹਣੇ ਹੋ ਕੇ